DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਦੇ ਮਾਨਯੋਗ ਐਸ ਐਸ ਪੀ ਸਹਿਬਾਨ ਆਈ ਪੀ ਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ NAWANSHAHR ਦੇ ਵਿੱਚ ਬਹੁਤ ਵੱਡੀ ਰੈਲੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈਗੀ ਆ। ਸਿੱਧੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ, ਸਿੱਧੀਆਂ ਮੁਲਾਕਾਤਾਂ ਵੀ ਅਫਸਰ ਸਹਿਬਾਨਾਂ ਜੀ ਦੇ ਨਾਲ ਆਪ ਜੀ ਦੀਆਂ ਕਰਵਾਉਣ ਜਾ ਰਹੇ ਹਾਂ। ਮਾਨਯੋਗ ਐਸ ਐਸ ਪੀ ਸਹਿਬਾਨ ਵਾਈਟ ਸ਼ਾਲ ਤੇ ਲਾਲ ਪਗੜੀ ਦੇ ਅੰਦਰ ਆਏ ਨੇ। ਡਾਕਟਰ ਮਹਿਤਾਬ ਸਿੰਘ ਜੀ ਬਹੁਤ ਵੱਡਾ ਉਪਰਾਲਾ ਕਰਦੇ ਨੇ ਨਸ਼ੇ ਨੂੰ ਬੰਦ ਕਰਨ ਦੇ ਲਈ। ਡੀ ਐਸ ਪੀ ਸਹਿਬਾਨ, ਐਸ ਪੀ ਸਹਿਬਾਨ, ਐਸ ਐਚ ਓ ਸਹਿਬਾਨ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਤੌਰ ਤੇ ਟੀਮ ਦੇ ਵਿੱਚ ਆਏ ਨੇ।
Doctor Mehtab Singh I P S S S P ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸਾਈਕਲ ਰੈਲੀ ਦੀ ਸ਼ੁਰੂਆਤ ਕਰਦੇ ਹੋਏ ਹਵਾ ਦੇ ਵਿੱਚ ਗੁਬਾਰੇ ਛੱਡਣ ਜਾ ਰਹੇ ਨੇ, ਤਾਂ ਕਿ ਜਿਹੜਾ ਇਹ ਮੈਸੇਜ ਹੈ ਪੂਰੇ ਆਸਮਾਨ 'ਚੋਂ ਹੁੰਦਾ ਹੋਇਆ ਪੂਰੇ ਸ਼ਹਿਰ ਵਾਸੀਆਂ ਤੱਕ ਪਹੁੰਚੇ। ਜ਼ੋਰਦਾਰ ਤਾੜੀਆਂ ਲਗਾ ਦਿਓ ਜੀ। ਫਿਨਿਸ਼ ਪੁਆਇੰਟ ਸਾਡਾ ਇਹੀ ਰਹੇਗਾ। ਇਸ ਤੋਂ ਬਾਅਦ ਆਪਣੇ ਐਨਵਾਇਰਮੈਂਟ ਐਟਮੋਸਫੇਅਰ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਅਤੇ ਸਮੂਹ ਪੁਲਿਸ ਪ੍ਰਸ਼ਾਸਨ ਵੱਲੋਂ ਬੂਟੇ ਵੀ ਵੰਡੇ ਜਾਣਗੇ, ਤਾਂ ਕਿ ਸਾਡੀ ਕੰਟਰੀਬਿਊਸ਼ਨ ਹਰੇਕ
ਝੰਡੀ ਦਿੰਦੇ ਸਾਰੇ ਡਾਕਟਰ ਆਏ। ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਵਿਜੇ ਸ਼ਰਮਾ ਜੀ ਦੀ ਵੀ ਗੱਲ ਕਰਾਂਗੇ। ਏਐਸਆਈ ਵਿਜੇ ਸ਼ਰਮਾ ਵੀ ਸ਼ੈਲ ਰੈਲੀ ਨੂੰ ਮੁੱਖ ਰੱਖਦਿਆਂ ਹੋਇਆਂ ਭਾਗ ਲੈ ਰਹੇ ਨੇ।
ਛੋਟੇ ਬੱਚੇ ਵੱਲੋਂ ਸਾਈਕਲ ਰੈਲੀ ਦੀ।
ਪੰਜਾਬ ਪੁਲਿਸ ਦੇ ਨਾਲ ਨਾਲ ਨੌਜਵਾਨ ਵੀਰ ਵੀ ਵਿਸ਼ੇਸ਼ ਤੌਰ ਤੇ ਨਜ਼ਰ ਆ ਰਹੇ ਨੇ। ਬਹੁਤ ਵੱਡੇ ਉਪਰਾਲਿਆਂ ਦੇ ਸਦਕਾ ਜੇ ਗੱਲ ਕਰੀਏ, ਪੰਜਾਬ ਪੁਲਿਸ ਦੇ ਨਾਲ ਨਾਲ ਬੱਚੀਆਂ ਬੱਚੇ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਰੈਲੀ ਨੂੰ ਕਾਮਯਾਬ ਕਰਨ ਦੇ ਲਈ ਰੈਲੀ ਦੇ ਵਿੱਚ ਬਹੁਤ ਹੀ ਵੱਡਾ ਮੈਸੇਜ ਖਾਸ ਕਰਕੇ ਨਗਰ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜਾ ਰਿਹਾ ਹੈਗਾ ਕਿ ਨਸ਼ੇ ਨੂੰ ਬੰਦ ਕਰਨ ਲਈ ਵੱਡਾ ਉਪਰਾਲਾ ਜਿਹੜਾ ਹੈਗਾ ਆ ਕੀਤਾ ਜਾ ਰਿਹਾ। ਪੰਜਾਬ ਪੁਲਿਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਡੀ ਰੈਲੀ ਜਿਹੜੀ ਹੈਗੀ ਆ NAWANSHAHR ਦੇ ਵੱਲੋਂ ਕੀਤੀ ਜਾ ਰਹੀ ਹੈਗੀ ਆ। ਬਹੁਤ ਹੀ ਵੱਡੇ ਉਪਰਾਲਿਆਂ ਦੇ ਸਦਕਾ ਅੱਜ ਪਹਿਲ ਜਿਹੜੀ ਹੈਗੀ ਆ ਪੰਜਾਬ ਪੁਲਿਸ ਨੇ ਕੀਤੀ ਹੈਗੀ ਆ। NAWANSHAHR ਦੇ ਮਾਨਯੋਗ ਐਸ ਐਸ ਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਹੁਤ ਹੀ ਵੱਡੀ ਰੈਲੀ ਜਿਹੜੀ ਹੈਗੀ ਆ ਅੱਜ ਸ਼ੁਰੂ ਹੋ ਗਈ ਆ। ਗੁਬਾਰਿਆਂ ਨੂੰ ਉਡਾ ਕੇ ਰੈਲੀ ਦਾ ਸਵਾਗਤ ਕੀਤਾ ਗਿਆ। ਬਕਾਇਦਾ ਝੰਡਾ ਜਿਹੜਾ ਹੈਗਾ ਆ ਉਹ ਰੈਲੀ ਦੀ ਸ਼ੁਰੂਆਤ ਕਰਨ ਦੇ ਲਈ ਵੀ ਦਿੱਤਾ ਗਿਆ। ਹਰੀ ਝੰਡੀ ਦੇਣ ਉਪਰੰਤ ਰੈਲੀ ਦੀ ਸ਼ੁਰੂਆਤ ਕੀਤੀ ਗਈ ਆ। NAWANSHAHR ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਇਹ ਮਨੋਰਥ ਕਾਰਜ ਜਿਹੜਾ ਹੈਗਾ ਆ ਵਿਸ਼ੇਸ਼ ਕੀਤਾ ਗਿਆ ਰੈਲੀ ਨੂੰ ਮੁੱਖ ਰੱਖਦਿਆਂ ਹੋਇਆਂ।
ਇੱਥੇ ਨੌਜਵਾਨਾਂ ਦੀ ਵੀ ਗੱਲ ਕਰਾਂਗੇ, ਨੌਜਵਾਨਾਂ ਦੇ ਅੰਦਰ ਵੀ ਬਹੁਤ ਵੱਡਾ ਉਤਸ਼ਾਹ ਜਿਹੜਾ ਹੈਗਾ ਆ ਨਜ਼ਰ ਆ ਰਿਹਾ। ਮਾਨਯੋਗ ਏਐਸਆਈ ਅਮਰਜੀਤ ਸਿੰਘ ਵਿਸ਼ੇਸ਼ ਤੌਰ ਤੇ ਰੈਲੀ ਦੇ ਵਿੱਚ ਪਹੁੰਚੇ ਨੇ। ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ, ਨਵੇਂ ਸਾਈਕਲ ਤੇ ਨਵੀਆਂ ਸ਼ਰਟਾਂ, ਬਹੁਤ ਹੀ ਵਧੀਆ। ਪੰਜਾਬ ਨੂੰ ਨਸ਼ਾ ਮੁਕਤ ਦੀ ਗੱਲ ਵੀ ਕੀਤੀ ਗਈ ਹੈਗੀ ਹੈ। ਨੌਜਵਾਨਾਂ ਦੇ ਨਾਲ ਨਾਲ ਬੱਚੀਆਂ ਦੇ ਅੰਦਰ ਵੀ ਬਹੁਤ ਵੱਡਾ ਉਤਸ਼ਾਹ ਆ। ਬੱਚਿਆਂ ਦੇ ਅੰਦਰ ਵੀ, ਬੱਚਿਆਂ ਦੇ ਅੰਦਰ ਵੀ ਇਹ ਬਹੁਤ ਵੱਡੀ ਚਾਹਨਾ ਹੈਗੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। NAWANSHAHR ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਸਾਈਕਲ ਨੂੰ ਮੁੱਖ ਰੱਖਦੇ ਹੋਏ ਸਾਈਕਲ ਰੈਲੀ ਦੇ ਵਿੱਚ ਜਾ ਰਹੇ ਨੇ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਸਾਈਕਲ ਦੇ ਉੱਪਰ ਆ ਰਹੇ ਨੇ। NAWANSHAHR ਦੀ ਰੈਲੀ ਹੁਕਮਾਂ ਦੇ ਅਧੀਨ, ਡਾਕਟਰ ਮਹਿਤਾਬ ਸਿੰਘ ਜੀ ਦੇ ਹੁਕਮਾਂ ਦੇ ਅਧੀਨ ਆ ਰਹੇ ਨੇ। ਲਾਲ ਪੱਗ ਦੇ ਅੰਦਰ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਰੈਲੀ ਦੇ ਵਿੱਚ ਵੱਡਿਆਂ ਉਪਰਾਲਿਆਂ ਸਦਕਾ ਆਪਣਾ ਅਹਿਮ ਰੋਲ ਅਦਾ ਕਰ। ਵੈਰੀ ਗੁੱਡ। ਹੂੰ ਉਹ ਪੰਜਾਬ ਪੁਲਿਸ NAWANSHAHR ਦੇ ਵੱਲੋਂ ਬਹੁਤ ਵੱਡੀ ਰੈਲੀ, ਸਾਈਕਲ ਰੈਲੀ ਕੱਢੀ ਜਾ ਰਹੀ ਹੈਗੀ ਆ। ਮਾਨਯੋਗ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਡੀ ਸਾਈਕਲ ਰੈਲੀ ਜਿਹੜੀ ਹੈਗੀ ਕੱਢੀ ਜਾ ਰਹੀ ਆ। ਵਿਸ਼ੇਸ਼ ਤੌਰ ਤੇ ਐਸਪੀ ਸਾਹਿਬਾਨ ਪਹੁੰਚੇ ਨੇ ਰੈਲੀ ਦੇ ਵਿੱਚ, ਡੀਐਸਪੀ ਸਾਹਿਬਾਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਐਸਐਚਓ ਸਾਹਿਬਾਨ ਵੀ, ਜਿੰਨੇ ਏਐਸਆਈ ਆ, ਸਾਰਿਆਂ ਨੇ ਬਹੁਤ ਹੀ ਵਧੀਆ ਸਾਈਕਲ ਦੇ ਉੱਪਰ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਸਾਈਕਲ ਤੇ ਵਾਈਟ ਤੇ ਹਰੇ ਰੰਗ ਦੀਆਂ ਸ਼ਰਟਾਂ ਲੈ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਵੱਡਾ ਉਪਰਾਲਾ ਕੀਤਾ। ਪੰਜਾਬ ਪੁਲਿਸ ਦੇ ਵੱਡਿਆਂ ਉਪਰਾਲਿਆਂ ਦੇ ਸਦਕਾ ਹੀ ਚੰਡੀਗੜ੍ਹ ਚੌਂਕ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾ ਰਹੇ ਹੈਗੇ। ਸਾਈਕਲ ਰੈਲੀ ਦੀ ਵੀ ਗੱਲ ਕਰਾਂਗੇ, ਸਾਈਕਲ ਰੈਲੀ ਨੂੰ ਕਾਮਯਾਬ ਕਰਨ ਦੇ ਲਈ ਵੱਡਿਆਂ ਉਪਰਾਲਿਆਂ ਦੇ ਸਦਕਾ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਅਹਿਮ ਜਿਹੜੀ ਮੀਟਿੰਗ ਜਿਹੜੀ ਹੈਗੀ ਅੱਜ ਦੀ, ਜੇ ਰੈਲੀ ਦੀ ਗੱਲ ਕੀਤਾਂਗੇ, ਰੈਲੀ ਕੀਤੀ ਜਾ ਰਹੀ ਹੈਗੀ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਮੀਡੀਆ ਦੇ ਵਿੱਚ ਕਰਨ ਕੰਮ ਕਰਨ ਵਾਲੇ ਮੇਨ NAWANSHAHR ਦੇ ਧੜੱਲੇਦਾਰ ਪੱਤਰਕਾਰ ਵੀ ਵਿਸ਼ੇਸ਼ ਤੌਰ ਤੇ ਤੁੱਥ ਟੇਕਰ ਦੇ ਸਾਈਕਲ ਲੈ ਕੇ ਆਏ ਨੇ, ਕਿਉਂਕਿ ਸਾਈਕਲ ਸਰੀਰ ਨੂੰ ਬਹੁਤ ਵੱਡੀ ਜਿਹੜੀ ਹੈਗੀ ਵਰਜਿਸ਼ ਦਿੰਦਾ ਹੈਗਾ ਆ। ਇੱਕ ਸਾਈਕਲ ਹੀ ਪੂਰੇ ਸਰੀਰ ਨੂੰ ਕਾਮਯਾਬ ਕਰਨ ਦੇ ਲਈ ਆਪਣਾ ਅਹਿਮ ਰੋਲ ਅਦਾ ਕਰਦਾ। ਹਰ ਬਾਡੀ ਦਾ ਕੱਲਾ ਕੱਲਾ ਜਿਹੜਾ ਅੰਗ ਹੈਗਾ ਆ, ਸਾਈਕਲ ਦੇ ਨਾਲ ਬਹੁਤ ਜ਼ਬਰਦਸਤ ਤਰੀਕੇ ਨਾਲ ਕਸਰਤ ਹੋ ਜਾਂਦੀ ਹੈਗੀ ਆ। ਬਹੁਤ ਹੀ ਵੱਡਿਆਂ ਉਪਰਾਲਿਆਂ ਦੇ ਸਦਕਾ ਬਹੁਤ ਹੀ ਜ਼ਬਰਦਸਤ ਜਿਹੜੀ ਰੈਲੀ ਹੈਗੀ ਆ ਕੱਢੀ ਜਾ ਰਹੀ ਹੈਗੀ ਆ। ਮਾਨਯੋਗ ਐਸ ਐਸ ਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਆ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਡਿਆਂ ਉਪਰਾਲਿਆਂ ਦੇ ਸਦਕਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰਾਂਗੇ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈਗੀ ਆ। ਐਸ ਪੀ ਸਾਹਿਬਾਨਾਂ ਦੇ ਨਾਲ ਨਾਲ ਐਸ ਐਸ ਪੀ ਸਾਹਿਬਾਨ ਆਈ ਪੀ ਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਲਾਲ ਪਗੜੀ ਦੇ ਵਿੱਚ ਆਪ ਜੀ ਨੂੰ ਨਜ਼ਰ ਆ ਰਹੇ ਨੇ। ਵਾਈਟ ਰੰਗ ਦੀ ਸ਼ਰਟ ਪਾਈ ਹੋਈ, ਨਸ਼ਾ ਮੁਕਤ ਪੰਜਾਬ ਆਦੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ। ਵੱਡੀਆਂ ਰੈਲੀ ਜਿਹੜੀ ਹੈਗੀ ਆ ਅਹਿਮ ਕੀਤੀ ਜਾ ਰਹੀ ਹੈਗੀ। NAWANSHAHR ਦੀ ਗੱਲ ਕਰਾਂਗੇ, NAWANSHAHR ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਨੌਜਵਾਨਾਂ ਦੇ ਅੰਦਰ, ਬੱਚਿਆਂ ਦੇ ਅੰਦਰ, ਬੱਚਿਆਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਦੀ ਜੇ ਗੱਲ ਕੀਤੀ ਜਾਵੇ, ਬਹੁਤ ਵੱਡਾ ਉਤਸ਼ਾਹ ਜਿਹੜਾ ਹੈਗਾ ਆ ਰੈਲੀ ਦੇ ਵਿੱਚ ਨਜ਼ਰ ਆ ਰਿਹਾ। ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਨਵੇਂ ਨਵੇਂ ਸਾਈਕਲ, ਨਵੀਆਂ ਨਵੀਆਂ ਟੀ ਸ਼ਰਟਾਂ ਤੇ ਨਵੇਂ ਨਵੇਂ ਸਲੋਗਨ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੇ ਵੱਲੋਂ ਵੱਡਿਆਂ ਉਪਰਾਲਿਆਂ ਦੇ ਸਦਕਾ ਇਸ ਰੈਲੀ ਨੂੰ ਕੱਢਿਆ ਜਾ ਰਿਹਾ। ਆਪ ਜੀ ਦੇ ਨਾਲ ਚੰਡੀਗੜ੍ਹ ਚੌਂਕ ਜੀ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਪੰਜਾਬ ਪੁਲਿਸ NAWANSHAHR ਦੇ ਵੱਲੋਂ ਵੱਡਾ ਉਪਰਾਲਾ, ਗੱਲ ਕਰਾਂਗੇ ਬੂਟਿਆਂ ਦੀ, ਨਸ਼ੇ ਨੂੰ ਖਤਮ ਕਰਨ ਦੇ ਕਰਨ ਦੇ ਲਈ ਰੈਲੀ ਦੇ ਨਾਲ ਨਾਲ ਬੂਟਿਆਂ ਦਾ ਵੀ ਕਿਹਾ ਜਾ ਸਕਦਾ ਕਿ ਪ੍ਰਸ਼ਾਦ ਹੀ ਦਿੱਤਾ ਜਾ ਰਿਹਾ, ਕਿ ਇਹ ਵੀ ਨਾਲ ਕਿਹਾ ਜਾ ਰਿਹਾ ਕਿ ਬੂਟੇ ਨੂੰ ਘਰ ਦੇ ਵਿੱਚ ਜ਼ਰੂਰ ਲਗਾਓ ਅਤੇ ਬੂਟੇ ਨੂੰ ਜ਼ਰੂਰ ਪਾਲੋ, ਕਿਉਂਕਿ ਜੀਵਨ ਦੇ ਅੰਦਰ ਜੀਵਨ ਨੂੰ ਕਾਮਯਾਬ ਕਰਨ ਦੇ ਲਈ, ਜ਼ਿੰਦਗੀ ਨੂੰ ਕਾਮਯਾਬ ਕਰਨ ਦੇ ਲਈ ਬੂਟੇ ਵੀ ਆਪਣਾ ਅਹਿਮ ਰੋਲ ਅਦਾ ਕਰਦੇ ਨੇ। ਸੋ ਪਿਆਰੇ ਸਾਥੀਓ, ਜਿੱਥੇ ਵੀ ਜਗ੍ਹਾ ਮਿਲਦੀ ਆ ਵੱਧ ਤੋਂ ਵੱਧ ਪੌਦਿਆਂ ਨੂੰ ਜ਼ਰੂਰ ਲਗਵਾਓ।
ਨਸ਼ੇ ਤਿਆਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ,
ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ,
ਨਸ਼ੇ ਤਿਆਗੋ।
ਹੋ ਰਹੀ SBS ਨਗਰ ਪੁਲਿਸ।
ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਫਗਵਾੜਾ ਸਾਈਕਲਿੰਗ ਕਲੱਬ, ਜੋ ਮੇਰੀ ਸਮੁੱਚੀ ਟੀਮ ਫਗਵਾੜਾ ਤੋਂ ਸਾਰੇ ਅਸੀਂ NAWANSHAHR ਐੱਸ ਬੀ ਐੱਸ ਨਗਰ ਦੇ ਵਿੱਚ ਆਏ ਹੋਏ ਹਾਂ। ਸੋ ਪੰਜਾਬ ਪੁਲਿਸ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀ ਨਸ਼ੇ ਨੂੰ ਲੈ ਕੇ ਜੋ ਕੀਤਾ, ਤੇ ਅਸੀਂ ਉਸ ਚੀਜ਼ ਦੇ ਨਾਲ ਪੂਰਾ ਯੋਗਦਾਨ ਦੇ ਰਹੇ ਹਾਂ। ਮੇਰੇ ਨਾਲ ਮੇਰੇ ਸਾਥੀ ਸਾਰੇ ਨਾਲ ਪਹੁੰਚੇ ਹੋਏ ਨੇ ਫਗਵਾੜਾ ਤੋਂ ਸਾਰੇ। ਸੋ ਸਾਰੀ ਸਾਈਕਲਿੰਗ ਰੈਲੀ ਜਿਹੜੀ ਫ- ਆਪਣਾ ਨਵੇਂ ਸ਼ਹਿਰ ਦੇ ਸ- ਗਲੀਆਂ ਦੇ ਵਿੱਚੋਂ, ਸੜਕਾਂ ਤੋਂ ਹੁੰਦੀ ਹੋਈ ਆਪਣਾ I T ground ਦੇ ਵਿੱਚ ਦੁਬਾਰਾ ਪਹੁੰਚੀ। ਇੱਥੋਂ ਹੀ ਸਟਾਰਟ ਕੀਤੀ ਗਈ ਸੀ ਇਹ। ਸੋ ਸਾਡੇ ਵੱਲੋਂ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਨਸ਼ਾ ਛੱਡੋ ਤੇ ਕੋਹੜ ਵੱਢੋ, ਖੂਨਦਾਨ ਮਹਾਦਾਨ।
ਅੱਜ ਜਿਹੜੀ SBS ਨਗਰ ਪੁਲਿਸ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਸਾਈਕਲਥੋਨ ਦੀ ਰੈਲੀ ਜਿਹੜੀ ਹੈ, Burn Your fat fat by cycling, ਔਰ ਨਸ਼ੇ ਦੇ ਅਗੇਂਸਟ ਜਿਹੜੀ ਇਹ ਰੈਲੀ ਕੀਤੀ ਗਈ ਹੈ, ਇਹ ਅਸੀਂ ਨਿਊ ਸਿਟੀ ਸਾਈਕਲਿੰਗ ਕਲੱਬ ਦੇ ਸਾਰੇ ਮੈਂਬਰਸ ਜਿਹੜੇ ਹੈ, ਸਾਡੇ ਕਰੀਬ ਪੱਚੀ ਤੋਂ ਜ਼ਿਆਦਾ ਮੈਂਬਰਸ ਅੱਜ ਪਾਰਟਿਸਿਪੇਟ ਕਰ ਰਹੇ ਹੈ ਔਰ ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਬਹੁਤ ਅੱਛਾ ਕਦਮ ਹੈਗਾ ਆ, ਜਿਹੜਾ ਕਿ ਸਾਡੇ ਪੰਜਾਬ ਦੇ ਉੱਤੇ ਸਪੈਸ਼ਲੀ ਇੱਕ ਨਸ਼ੇ ਦੇ ਜਿਹੜੇ ਅ, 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 ਇੰਨੇ ਜ਼ਿਆਦਾ ਪ੍ਰੋਬਲਮਸ ਆਈਆਂ ਹੋਈਆਂ ਆ, ਯੂਥ ਜਿਹੜੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਲਿਪਤ ਹੈ ਔਰ ਅਸੀਂ ਅਗਰ ਸਾਰੇ ਮਿਲ ਕੇ ਇਸ ਪ੍ਰੋਬਲਮ ਨੂੰ ਇਹਦੇ ਅਗੇਂਸਟ ਖੜ੍ਹੇ ਹੋਵਾਂਗੇ, ਕਮ ਸੇ ਕਮ ਜਿੰਨੇ ਵੀ ਲੋਕ ਉਸ ਨਸ਼ੇ ਦੇ ਵਿੱਚ ਇਨਵੋਲਵ ਹੈ, ਚਾਹੇ ਉਹ ਡਿਸਟ੍ਰੀਬਿਊਟਰਸ ਹੈ, ਚਾਹੇ ਉਹ ਕੰਜ਼ਿਊਮਰਸ ਹੈ, ਉਹਨਾਂ ਸਭ ਨੂੰ ਪਤਾ ਲੱਗੇ ਬਈ ਇੰਨੇ ਲੋਕ ਨਸ਼ੇ ਦੇ ਅਗੇਂਸਟ ਇਕੱਠੇ ਹੋ ਕੇ ਇੱਕ ਰੈਲੀ ਕਰ ਰਹੇ ਆ, ਇਕੱਠੇ ਹੋ ਕੇ ਸਵੇਰੇ ਪੰਜ ਵਜੇ ਇਕੱਠੇ ਹੋਏ ਆ, ਸਰਕਾਰ ਉਹਨਾਂ ਦੇ ਨਾਲ ਹੈ, ਸਾਰੀਆਂ ਆਰਗੇਨਾਈਜੇਸ਼ਨਸ ਨੂੰ ਨਾਲ ਲੈ ਕੇ ਚੱਲਿਆ ਜਾ ਰਿਹਾ, ਤਾਂ ਕਮ ਸੇ ਕਮ ਉਹ ਥੋੜ੍ਹਾ ਜਿਹਾ ਵੀਕ ਹੋਣਗੇ, ਕੁਛ ਇਸ ਤਰ੍ਹਾਂ ਇਹਦੇ ਨਾਲ ਇਫੈਕਟ ਜ਼ਰੂਰ ਆਏਗਾ। ਔਰ ਅਸੀਂ ਸਾਰੇ ਤਹਿ ਦਿਲੋਂ ਇਸ ਨਸ਼ੇ ਦੀ ਜਿਹੜੀ ਅਗੇਂਸਟ ਰੈਲੀ ਹੈਗੀ ਹੈ, ਅਸੀਂ ਇਹਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਇਨਵੋਲਵ ਹੈ ਔਰ ਅਸੀਂ ਸਰਕਾਰ ਦਾ, ਪੁਲਿਸ ਡਿਪਾਰਟਮੈਂਟ ਦਾ, ਨਿਊ ਸਿਟੀ ਸਾਈਕਲਿੰਗ ਕਲੱਬ NAWANSHAHR ਪੂਰਾ ਸਹਿਯੋਗ ਦਿੰਦੀ ਹੈ ਜੀ। Thank you.
ਜੀ, ਇਹੀ ਅਪੀਲ ਹੈ ਜੀ ਮੇਰੇ ਨੌਜਵਾਨਾਂ ਨੂੰ ਕਿ ਨਸ਼ਾ ਨਹੀਂ ਕਰਨਾ ਚਾਹੀਦਾ। ਨਸ਼ਾ ਛੱਡ ਕੇ ਕੋਈ ਸਪੋਰਟਸ ਚੁਣੋ, ਸਾਈਕਲਿੰਗ ਕਰੋ, ਫਿਟਨੈਸ 'ਤੇ ਧਿਆਨ ਦਿਓ। ਇਹੀ ਅੱਜ ਦੇ ਟਾਈਮ ਜਿਹੜੇ ਅੱਜ ਦੇ ਹੈਗੇ ਯੂਥ ਹੈਗਾ, ਇਹੀ ਅੱਜ ਦੇ ਬਾਅਦ ਅੱਜ ਤੋਂ ਬਾਅਦ ਜਿਹੜੇ ਆ ਉਹੀ ਦੇਸ਼ ਨੂੰ ਸਾਂਭੂਗੇ। ਅਗਰ ਅੱਜ ਦੇ ਟਾਈਮ ਦੇ ਜੋ ਨੌਜਵਾਨ ਨਸ਼ੇ ਵਿੱਚ ਪਊਗੇ ਤਾਂ ਦੇਸ਼ ਅੱਗੇ ਕੌਣ ਸਾਂਭੂਗਾ?
ਕਿਉਂਕਿ ਬਹੁਤ ਵੱਡੀ ਐਕਸਰਸਾਈਜ਼ ਵੀ ਹੁੰਦੀ ਦੇਖਿਆ ਜਾਵੇ ਸਾਈਕਲ ਦੇ ਨਾਲ, ਕਸਰਤ ਵੀ ਹੋ ਜਾਂਦੀ ਹੈਗੀ ਆ ਹਰ ਚੀਜ਼ ਦੀ। ਜੇ ਆਪਾਂ ਲੱਤ ਦੀ ਗੱਲ ਕਰੀਏ, ਲੱਤ ਦੇ ਵਿੱਚ ਗਿੱਟਾ ਵੀ ਆਉਂਦਾ ਹੈਗਾ ਆ, ਗੋਡਾ ਵੀ ਆਉਂਦਾ ਹੈਗਾ ਆ, ਪੂਰੀ ਬਾਡੀ ਦੀ ਜਿਹੜੀ ਕਸਰਤ ਹੈਗੀ ਇੱਕ ਸਾਈਕਲ ਕਰਵਾ ਦਿੰਦਾ। ਇਸ ਕਸਰਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਹੁਣ ਅੱਜ ਕੱਲ੍ਹ ਦਾ ਯੂਥ ਜਦੋਂ ਅੱਗੇ ਜਾ ਕੇ ਫੌਜ ਵਿੱਚ ਭਰਤੀ ਹੋਣਾ ਚਾਹੂਗਾ ਜਾਂ ਪੁਲਿਸ ਵਿੱਚ ਭਰਤੀ ਹੋਣਾ ਚਾਹੂਗਾ, ਹੁਣ ਸਟਾਰਟਿੰਗ ਬੇਸ ਹੀ ਆਪਣਾ ਅਸੀਂ ਸੈੱਟ ਰੱਖੂਗੇ, ਬੇਸ ਤੋਂ ਹੀ ਆਪਣਾ ਤਿਆਰ ਕਰਕੇ ਰੱਖੂਗੇ, ਫਿਰ ਹੀ ਅੱਗੇ ਜਾ ਕੇ ਤੁਸੀਂ ਫਿਜ਼ੀਕਲ ਫਿਟਨੈਸ, ਤੁਸੀਂ ਦੇਸ਼ ਵਾਸਤੇ ਕੁਛ ਕਰ ਪਾਉਂਗੇ।
ਜੀ ਜੀ
ਸੋ ਸਾਈਕਲਿੰਗ ਜ਼ਰੂਰੀ ਆ, ਸਿਰਫ ਲੱਤਾਂ ਨਹੀਂ, ਪੂਰੀ ਸਰੀਰ ਦੀ ਹੀ ਐਕਸਰਸਾਈਜ਼ ਹੁੰਦੀ ਹੈ ਇਹਦੇ ਨਾਲ।
ਜੀ
ਸਾਈਕਲਿੰਗ ਰੋਜ਼ ਕਰਾਂਗੇ, ਅੱਧਾ ਘੰਟਾ ਕਰਾਂਗੇ, ਸਵੇਰੇ ਉੱਠ ਕੇ ਘੰਟਾ ਕਰਾਂਗੇ, ਉਹ ਤੁਹਾਡਾ ਪੂਰੇ ਦਿਨ ਦਾ ਤੁਹਾਡਾ ਰੂਟੀਨ ਉੱਦਾਂ ਬਣ ਜਾਏਗਾ।
ਜੀ।
ਸਾਈਕਲ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਸ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਹਾਂ ਕਿ ਪੰਜਾਬ ਜਿੱਦਾਂ ਪਹਿਲਾਂ ਹਰਿਆ ਭਰਿਆ ਸੀਗਾ, ਉੱਦਾਂ ਦਾ ਹੀ ਹੋਵੇ।
ਜੀ, ਸਾਈਕਲ ਜਿਹੜਾ ਹੈਗਾ ਬਹੁਤ ਵੱਡੀ ਕਸਰਤ ਵੀ ਸਰੀਰ ਦੀ ਕਰਦਾ ਹੈਗਾ।
ਜੀ।
ਇੱਕ ਸਾਈਕਲ ਦੇ ਨਾਲ ਪੂਰੇ ਸਰੀਰ ਦੀ ਕਸਰਤ ਹੋ ਜਾਂਦੀ ਹੈਗੀ।
ਜੀ
ਨੌਜਵਾਨਾਂ ਨੂੰ ਖਾਸ ਕਰਕੇ ਇਹਦੇ ਵਿੱਚ ਕਿੰਨਾ ਕੁ ਭਾਗ ਲੈਣਾ ਚਾਹੀਦਾ?
ਸਰ, ਸਭ ਤੋਂ ਵੱਧ ਤੋਂ ਵੱਧ ਸਾਰਿਆਂ ਨੂੰ ਭਾਗ ਲੈਣਾ ਚਾਹੀਦਾ ਆ।
ਜੀ
ਆਪਣੀ ਤੰਦਰੁਸਤੀ ਵਧੀਆ ਹੁੰਦੀ ਆ ਕਿ ਕਿਸੇ ਦੇ ਇੱਦਾਂ ਨਹੀਂ ਹੈਗਾ ਕਿ ਜੇ ਆਪਾਂ ਨਸ਼ੇ ਕਰਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਇਆ ਪੰਜਾਬ ਦਾ।
ਜੀ ਜਿਹੜੀਆਂ ਆਪਣੀਆਂ ਧੀਆਂ ਬੱਚੀਆਂ ਘਰਾਂ ਦੇ ਵਿੱਚ ਹੈ, ਉਸ ਇਸ ਰੈਲੀ ਨੂੰ ਦੇਖ ਕੇ ਲੱਗਣਗਾ ਉਹਨਾਂ ਨੂੰ ਕਿ ਅਸੀਂ ਵੀ ਬਹੁਤ ਜਲਦੀ ਇਹ 'ਚ ਭਾਗ ਲਈਏ, ਉਹਨਾਂ ਦੇ ਅੰਦਰ ਚਾਹਨਾ ਪੈਦਾ ਹੋਵੇਗੀ?
ਹਾਂਜੀ। ਜੀ ਹਾਂਜੀ। ਹਾਂਜੀ ਸਰ, ਜ਼ਰੂਰ ਹੋਵੇਗੀ ਕਿ ਉਹਨਾਂ ਨੂੰ ਵੀ ਹੋਊਗਾ ਕਿ ਹਾਂ, ਆਪਣੇ ਜਿਹੜੇ ਵੀ ਨੌਜਵਾਨ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਭਾਗ ਲੈਣਾ ਚਾਹੀਦਾ ਹੈ ਕਿ ਆਪਣਾ ਪੰਜਾਬ ਨਸ਼ਾ ਮੁਕਤ ਹੋਵੇ ਜਲਦੀ।
ਜੀ ਜੀ, ਸ਼ੁਕਰੀਆ ਜੀ। ਵੀਰ ਜੀ, ਰੈਲੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਬਹੁਤ ਵੱਡੀ ਰੈਲੀ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਕੀਤੀ ਜਾ ਰਹੀ ਹੈਗੀ। ਨਵਾਂ ਸ਼ਹਿਰ ਦੀ ਗੱਲ ਕਰੀ ਕਰਾਂਗੇ, ਨਵਾਂ ਸ਼ਹਿਰ ਦੇ doctor Mehtab Singh S S P ਸਾਹਿਬਾਨ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਸਾਰੇ ਜਿਹੜਾ ਉਪਰਾਲਾ ਕਰ ਰਹੇ ਆ ਅਫਸਰ ਸਾਹਿਬਾਨ ਆ ਤੇ ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਹੈ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਕਿ ਇਸ ਪਾਸੇ ਨੂੰ ਸੋਚਿਆ ਤੇ ਸਾਰਿਆਂ ਲਈ ਬਹੁਤ ਇਸ ਵੇਲੇ ਜਿਹੜੀ ਸਮੱਸਿਆ ਵੱਡੀ ਹੈਗੀ ਆ ਕਿ ਨਸ਼ਾ ਤੇ ਨਸ਼ਾ ਮੁਕਤ ਲਈ ਜਿਹੜੀ ਇਹ ਰੈਲੀ ਕੱਢ ਲਈ ਆ, ਇਹਦਾ ਅਸੀਂ ਗੜ੍ਹਸ਼ੰਕਰ ਤੋਂ ਅਸੀਂ ਆਏ ਆ, ਗੜ੍ਹਸ਼ੰਕਰ ਸਾਈਕਲ ਕਲੱਬ ਹੈਗਾ ਸਾਡਾ ਤੇ ਅਸੀਂ ਵੀ ਇਹਨੂੰ ਬੜਾ ਸਪੋਰਟ ਕਰਦੇ ਆ ਤੇ ਜੋ ਵੀ ਸਾਡੇ ਵੱਲੋਂ ਹੋ ਸਕਦਾ ਮੈਸੇਜ ਜਾ ਸਕਦਾ ਕਿਸੇ ਨੂੰ, ਉਹ ਅਸੀਂ ਮੈਸੇਜ ਦਿੰਦੇ ਆ ਕਿ ਆਪਣੇ ਬੱਚਿਆਂ ਨੂੰ ਔਰ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰੋ, ਨਸ਼ਾ ਨਠਾਓ, ਪੰਜਾਬ ਬਚਾਓ।
ਜੀ, ਨਸ਼ਾ। ਜੀ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਜੇ ਆਪਾਂ ਗੱਲ ਕਰੀਏ ਨਵਾਂ ਸ਼ਹਿਰ ਪੰਜਾਬ ਪੁਲਿਸ ਦੀ, ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਵੱਡੇ ਉਪਰਾਲਿਆਂ ਦੇ ਸਦਕਾ ਇਹ ਰੈਲੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ। ਵਾਈਟ ਰੰਗ ਦੀਆਂ ਬਕਾਇਦਾ ਵਿਸ਼ੇਸ਼ ਤੌਰ ਤੇ ਸ਼ਰਟਾਂ ਪਾ ਦੇ, ਜਿੱਥੇ ਇੱਕ ਸਲੋਗਨ ਬਹੁਤ ਹੀ ਵਧੀਆ ਲਿਖਿਆ ਕਿ ਨਸ਼ਾ ਮੁਕਤ ਪੰਜਾਬ ਦੀ ਗੱਲ ਵੀ ਕੀਤੀ ਜਾ ਰਹੀ ਹੈਗੀ। ਇੱਥੇ ਧੀਆਂ ਨੇ ਬਹੁਤ ਵੱਡੇ ਵੱਡੇ ਅਵਾਰਡ ਜਿੱਤੇ ਨੇ, ਜਿਹੜੀਆਂ ਵਿਸ਼ੇਸ਼ ਤੌਰ ਤੇ ਇਸ ਰੈਲੀ ਦੇ ਵਿੱਚ ਭਾਗ ਲੈਣ ਦੇ ਲਈ ਆਈਆਂ ਨੇ। ਬਹੁਤ ਵੱਡਾ ਉਪਰਾਲਾ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਨੂੰ ਬੰਦ ਕਰਨ ਦੇ ਲਈ ਕੀਤਾ ਜਾ ਰਿਹਾ।
ਉਦੋਂ ਤੱਕ Nawanshahr city club, Phagwara Garhshankar cycle club, Sardar Sukhbir Singh Bajwa M L A ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਇੱਥੇ ਸਾਈਕਲ ਰੈਲੀ ਵਿੱਚ ਭਾਗ ਲੈਣ ਲਈ ਪਹੁੰਚਿਆ ਹੈ। ਕਾਈਂਡਲੀ ਸਟੇਜ ਦੇ ਲਾਗੇ ਆ ਜਾਓ।
ਏਦਾਂ ਹੀ।
ਮੇਰੇ ਤੇ ਸਵਾਲ ਹੈ ਸਾਰਿਆਂ ਨੂੰ ਕਿ ਇਹਨਾਂ ਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਲਗਾ ਕੇ।
ਇਸ ਤੋਂ ਬਾਅਦ ਸ਼੍ਰੀ ਗੁਰਚਰਨ ਅਰੋੜਾ ਜੀ ਦਾ ਸਨਮਾਨ ਕੀਤਾ ਜਾਵੇਗਾ। ਸਨਮਾਨ ਕਰਨ ਜਾ ਰਹੇ ਗੁਰਚਰਨ ਅਰੋੜਾ ਜੀ। ਕਿ ਹਰੇਕ ਪਾਰਟੀਸਪੈਂਟ ਨੂੰ ਇੱਕ ਨਵੀਂ ਪਹਿਲ ਕਦਮੀ ਦਿੱਤੀ ਗਈ ਹੈ। ਸਾਰੇ ਅਫਸਰ ਸੀਓ ਸਾਹਿਬਾਨ, ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦਾ ਵਿਸ਼ੇਸ਼ ਸਨਮਾਨ।
DESH SEWAK ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ।